ਹਿਮਾਚਲ ਦੇ ਪਹਾੜਾਂ ਦਾ ਪਾਣੀ ਵੱਧ ਰਿਹਾ ਤੇਜ਼ ਰਫ਼ਤਾਰ ਨਾਲ ਪੰਜਾਬ ਦੀਆਂ ਨਹਿਰਾਂ ਵੱਲ ਨੂੰ, ਜਿਸ ਨੂੰ ਦੇਖਦਿਆਂ ਡੀਸੀ ਪੰਜਾਬ ਵੱਲੋਂ 12 ਜ਼ਿਲ੍ਹਿਆਂ ਨੂੰ ਕੀਤਾ ਹਾਈ ਅਲਰਟ ਜਾਰੀ। ਪੰਜਾਬ ਦੀਆਂ ਕਈ ਨਹਿਰਾਂ ਦੇ ਵਿੱਚ ਦੇਖਣ ਨੂੰ ਮਿਲਿਆ ਇਸ ਦਾ ਅਸਰ। ਨਾਭਾ ਤੋਂ ਜਸਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹਦੇ ਨੇੜੇ ਲਾਈਨਿੰਗ ਹੈ ਜਿਹੜੀ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਲਾਈਨਿੰਗ ਇੱਕ ਪਾਸਿਓਂ ਜਿਹੜੀ ਬੈਠ ਗਈ ਹੈ, ਜਿਹਦੇ ਨਾਲ ਲੋਕਾਂ ਦੇ ਵਿੱਚ। ਸਰ, ਕੀ ਨਾਮ ਹੈ ਤੁਹਾਡਾ, ਕੀ ਜਿਹੜਾ ਹੈਗਾ ਅਹੁਦਾ ਤੁਹਾਡਾ ਜੀ?
ਮੇਰਾ ਨਾਮ ਜੀ ਹੈਰੀ ਗੋਇਲ, SDO ਲਹਿਲ ਸਬ ਡਿਵੀਜ਼ਨ ਪਟਿਆਲਾ ਜੀ।
ਇਹ ਜਿਹੜੀ ਘੱਗਰ ਬ੍ਰਾਂਚ ਹੈ, ਇਹਦੇ ਤੇ ਅੱਜ ਕੀ ਜਿਹੜੀ ਹੈਗੀ ਆ ਤੁਸੀਂ ਪਹੁੰਚੇ ਹੋ ਵਿਸ਼ੇਸ਼ ਤੌਰ ਤੇ, ਕਾਰਨ ਕੀ ਇੱਥੇ ਆਉਣ ਦਾ ਜੀ?
ਕਾਰਨ ਹੀ ਇਹਨਾਂ ਦਾ ਪਾਵਰ ਹਾਊਸ ਜਿਹੜਾ ਆਪਾਂ ਇਹਨਾਂ ਨੇ ਪਾਵਰ ਹਾਊਸ ਚਲਾਉਂਦੇ ਨੇ ਆਪਣੇ ਥੂਹੀ ਹੈੱਡ ਤੇ ਜੀ, ਇਹ ਇਹਨਾਂ ਦੀ ਸਪਲਾਈ ਬੰਦ ਹੋਈ ਹੈਗੀ ਪਿੱਛੋਂ, ਉਹਦੇ ਕਰਕੇ ਇੱਥੇ ਪਾਣੀ ਥੋੜਾ ਜ਼ਿਆਦਾ ਹੈੱਡ ਅਪ ਹੋ ਗਿਆ ਜੀ ਤੇ ਉਹ ਸਪਲਾਈ ਠੀਕ ਕਰ ਰਹੇ ਨੇ। ਜਦੋਂ ਸਪਲਾਈ ਠੀਕ ਹੋ ਗਈ, ਇੱਥੇ ਪਾਣੀ ਆਪਣਾ ਆਟੋਮੈਟਿਕਲੀ ਰਿਡਿਊਸ ਹੋ ਜਾਊਗਾ ਜੀ।
ਕਿੰਨਾ ਕੁ ਪਾਣੀ ਵੱਧ ਹੈ ਜੀ ਆਪਾਂ ਦੇਖੀਏ?
ਪਾਣੀ ਆਪਣਾ ਹੈਗਾ ਜੀ ਇੱਥੇ ਫੁੱਟ ਕੁ ਵੱਧ ਹੈ ਜੀ ਨੋਰਮਲ ਨਾਲੋਂ।
ਓਕੇ।
ਹਾਂਜੀ, ਹਾਂਜੀ।
ਤੇ ਹੋਰ ਕਿੰਨੀ ਕਪੈਸਿਟੀ ਹੈ ਕਿ ਹੋਰ ਕਿੰਨਾ ਪਾਣੀ ਵੱਧਦਾ ਜੇ ਤਾਂ ਸਹਿਣ ਕਰ ਸਕਦੀ ਹੈ?
ਨਹੀਂ, ਬਸ ਵੈਸੇ ਇਸ ਤਰ੍ਹਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਕੰਟਰੋਲ ਹੋ ਜਾਏਗਾ, ਜਲਦੀ ਹੋ ਜਾਏਗਾ। ਬਸ ਆਪਣਾ 15-20 ਮਿੰਟਾਂ ਦੀ ਆਪਾਂ ਨੂੰ ਹੈਗਾ ਡਾਊਟ ਵੀ ਹੋ ਜਾਏਗਾ ਕਲੀਅਰ 15-20 ਮਿੰਟਾਂ 'ਚ ਜੀ।
ਜਿਹੜਾ ਇਹ ਪਾਣੀ ਕ੍ਰਾਸ ਹੁੰਦਾ ਹੈ ਉੱਤੋਂ, ਇੱਥੇ ਵੀ ਪਾਣੀ ਹੈ ਜਿਹੜਾ ਮਤਲਬ ਪੂਰਾ ਕ੍ਰਾਸ ਨਹੀਂ ਹੋ ਰਿਹਾ, ਇਹ ਕਿਤੇ ਨਾ ਕਿਤੇ।
ਪਾਣੀ ਆਇਆ ਜੀ, ਇੱਕ ਤਾਂ ਆਪਣਾ ਪਾਵਰ ਹਾਊਸ ਚੱਲਦਾ ਹੈ, ਇੱਕ ਆਪਣੇ ਗੇਟ ਖੁੱਲੇ ਨੇਗੇ। ਪਾਵਰ ਹਾਊਸ ਚੱਲੇਗਾ, ਉਹ ਵੀ ਪਾਣੀ ਲਏਗਾ, ਹੈੱਡ ਤੇ ਪਾਣੀ ਉਰੇ ਥੋੜਾ ਡਾਊਨ ਹੋਏਗਾ ਉਹਦੇ ਨਾਲ ਹੀ, ਤੇ ਨਾਲ ਆਪਣੇ ਗੇਟ ਖੁੱਲੇ, ਦੋਨਾਂ ਪਾਸੇ ਅਸਰ ਪਏਗਾ ਜੀ ਇਸ ਗੱਲ ਦਾ।
ਨਹੀਂ, ਜੇ ਕੱਲ ਨੂੰ ਮੰਨ ਲਓ, ਸਪੋਜ਼ ਕਰ ਲਓ ਪਾਵਰ ਹਾਊਸ ਨਹੀਂ ਚੱਲਦਾ ਕਿਸੇ ਕਾਰਨ, ਤਾਂ ਫਿਰ ਪਾਣੀ ਕਿਵੇਂ ਅੱਗੇ ਜਾਏਗਾ ਜੀ?
ਹਾਂਜੀ, ਹਾਂਜੀ। ਉਸ ਦਾ ਪਾਣੀ ਇਸ ਤਰ੍ਹਾਂ ਦੀ ਕੋਈ ਹਾਲਾਤ ਹੁੰਦੇ ਨੇ ਤਾਂ ਆਪਾਂ ਕ੍ਰੋਸ ਰੈਗੂਲੇਟਰ ਗੇਟ ਖੁੱਲਦੇ ਨੇ ਜੀ, ਉਹਨਾਂ 'ਚ ਪਾਣੀ ਆਪਾਂ ਕਾਫੀ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਕੋਈ ਹੋਰ ਅਲਟਰਨੇਟਿਵ ਇਸ ਬਾਰੇ ਵਿਚਾਰ ਵਟਾਂਦਰਾ ਕਰ ਲਿਆ ਜਾਵੇਗਾ ਜੀ ਐਕਸੀਅਨ ਸਾਹਿਬ ਨਾਲ, ਅੱਗੇ ਹਾਇਰ ਅਫੀਸ਼ੀਅਲਸ ਨਾਲ ਵੀ, ਕੋਈ ਐਸਕੇਪ ਵਗੈਰਾ ਜਾਂ ਜੋ ਵੀ ਹਨਾ ਪ੍ਰਪੋਜ਼ਲ ਅੱਗੇ ਜਿਵੇਂ ਵੀ ਬਣਦਾ ਜੀ।
ਇੱਕ ਆਹ ਨਵਾਦਾ ਹੈੱਡ ਹੈ ਜਿਹੜਾ, ਇਹ ਵੀ ਗੇਟ ਨੀਚੇ ਨਹੀਂ ਡਿੱਗਦਾ, ਇਹ ਵੀ ਕਾਫੀ ਪੁਰਾਣੀ ਸਮੱਸਿਆ ਹੈ।
ਇਹ ਗੇਟਾਂ ਦਾ ਜੀ ਬੰਦੀ ਆਊਗੀ, ਆਪਾਂ ਨੂੰ ਬੰਦੀ ਮਿਲੂਗੀ, ਉਸ ਦੌਰਾਨ ਇਹਨਾਂ ਨੂੰ ਕੱਢ ਕੇ ਬਾਹਰ ਆਣਾ, ਇਹਨਾਂ ਦਾ ਗ੍ਰਾਈਂਡਿੰਗ ਵਗੈਰਾ ਕਰਕੇ ਇਹਨਾਂ ਨੂੰ ਠੀਕ ਹਾਲਤ 'ਚ ਕੀਤਾ ਜਾਊਗਾ ਜੀ।
ਧੰਨਵਾਦ।
ਹਾਂਜੀ, ਹਾਂਜੀ।